ਹਾਂਜੀ ਪੰਜਾਬ ਵਾਲਿਓ, ਕੀ ਹਾਲ ਚਾਲ ਆ ਬਾਈ ਜੀ ਸਾਰਿਆਂ ਦਾ? ਤੇ ਆਪਾਂ ਹੈਗੇ ਜੀ ਕੈਨੇਡਾ ਦੇ ਸ਼ਹਿਰ ਬਰੈਂਪਟਨ। ਤੇ ਬਰੈਂਪਟਨ ਦੇ ਬਾਈ ਜੀ ਟਾਈਮ 12 ਵੱਜ ਚੁੱਕੇ ਆ ਜੀ ਹੁਣ। ਤੇ ਹੁਣ ਜਿਹੜਾ ਮੌਸਮ ਆ ਬਾਈ ਬਦਲ ਚੁੱਕਿਆ ਤੇ ਹਰਿਆਲੀ ਤੁਹਾਨੂੰ ਬਾਈ ਸਾਰੇ ਪਾਸੇ ਦਿਖਦੀ ਹੋਣੀ ਆ, ਹਨਾ। ਤੇ ਜੇ ਆਪਾਂ ਪੂਰੇ ਕੈਨੇਡਾ ਦੀ ਗੱਲ ਕਰੀਏ ਤਾਂ ਬਾਈ ਇਸੇ ਚੀਜ਼ ਦਾ ਹੀ ਮੁੱਲ ਆ, ਹਨਾ। ਆਹ ਦੇਖੋ ਨਾ ਕਿੰਨਾ ਸੋਹਣਾ ਐਨਵਾਇਰਮੈਂਟ। ਜੇ ਆਪਾਂ ਹਵਾ ਦੀ ਗੱਲ ਕਰੀਏ ਤਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਵਰਲਡ ਦੇ ਪਹਿਲੇ 7-8 ਜਿਹੜੇ ਦੇਸ਼ ਆ, ਏਅਰ ਕੁਆਲਿਟੀ ਦੀ ਗੱਲ ਕਰੀਏ ਤਾਂ ਉਹਨਾਂ ਦੇਸ਼ਾਂ ਦੇ ਵਿੱਚ, ਉਹਨਾਂ ਹਵਾ ਦੇ ਵਿੱਚ ਨਾਮ ਆ ਜਾਂਦਾ ਇਹਨਾਂ ਦਾ। ਤੇ ਉਹ ਹੈ ਕਾਹਦੇ ਕਾਰਨ ਆ ਬਾਈ ਜੀ? ਉਹ ਆਹੀ ਕਾਰਨ ਆ ਵੀ ਇਹਨਾਂ ਦੇ ਜਿਹੜੇ ਦਰਖਤ ਵਗੈਰਾ ਹੈਗੇ ਆ, ਹਨਾ, ਇਸੇ ਦੇ ਕਾਰਨ ਇਹ ਸਾਰਾ ਕੁਛ ਆ ਜਿਹੜਾ ਸੰਭਵ ਹੋਇਆ। ਜੇ ਨਾ ਹੁੰਦੇ ਤਾਂ ਹਾਲਾਤ ਜਿਵੇਂ ਆਪਣੇ ਬਾਈ ਅੱਗ ਵਰੀ ਜਾਂਦੀ ਹੈ ਨਾ ਗਰਮੀ ਦੇ ਦਿਨਾਂ ਦੇ ਵਿੱਚ, 50-50 ਡਿਗਰੀ ਤਾਪਮਾਨ ਹੋਇਆ ਪਿਆ, ਨਹੀਂ ਤਾਂ ਉਹ ਬਣ ਜਾਣੇ ਸੀ। ਤੇ ਇੱਥੋਂ ਇਹ ਗੱਲ ਬਾਈ ਜੀ ਸਿੱਧ ਹੁੰਦੀ ਹੈ ਵੀ ਜੇ ਤੁਸੀਂ ਕੁਦਰਤ ਨੂੰ ਸਾਂਭ ਲਓਗੇ ਨਾ, ਤੇ ਬਾਅਦ ਦੇ ਵਿੱਚ ਬਾਈ ਕੁਦਰਤ ਨੇ ਤੁਹਾਨੂੰ ਇੰਨਾ ਸੋਹਣੇ ਤਰੀਕੇ ਨਾਲ ਸਾਂਭਣਾ ਵੀ ਤੁਸੀਂ ਆਪਦੇ ਕੰਟਰੀ ਤੇ ਆਪਦੇ ਦੇਸ਼ ਤੇ ਮਾਣ ਕਰੋਗੇ, ਹਨਾ। ਹੁਣ ਤੁਸੀਂ ਆਹ ਹਿਸਾਬ ਲਾ ਲਓ ਵੀ ਲੋਕ ਬੜੇ ਮਾਣ ਨਾਲ, ਹਨਾ, ਸ਼ੌਂਕ ਨਾਲ ਇਹ ਗੱਲ ਕਹਿੰਦੇ ਆ ਯਾਰ ਵੀ ਸਾਡੇ ਐਨਵਾਇਰਮੈਂਟ ਬਹੁਤ ਗੁੱਡ ਆ। ਜੇ ਆਪਾਂ ਊਂ ਨਾਰਮਲ ਇਹਨਾਂ ਦੀ ਗੱਲ ਕਰੀਏ ਤਾਂ ਬਾਈ ਜਿਵੇਂ ਚਾਬੀ ਦਿੱਤੀ ਹੁੰਦੀ ਹੈ ਨਾ, ਜਿਵੇਂ ਆਪਾਂ ਕਿਸੇ ਕਾਰ ਨੂੰ ਚਾਬੀ ਦੇ ਦਿੰਦੇ ਆ, ਲੋਕ ਬਾਈ ਕੰਮ ਧੰਦਿਆਂ ਨੂੰ ਐਂ ਭੱਜੇ ਹੀ ਫਿਰਦੇ ਆ, ਕਿਉਂਕਿ ਆਪਣੇ ਆਪ ਨੂੰ ਠਹਿਰ ਨਹੀਂ ਸਕਦੇ। ਤੁਹਾਡੇ ਨਾਲ ਬਾਈ ਇਹ ਗੱਲਾਂ ਜਿਹੜੀਆਂ ਸ਼ੇਅਰ ਕਰਨ ਦਾ ਆਪਣਾ ਮਕਸਦ ਇਹੀ ਹੁੰਦਾ ਵੀ ਤੁਸੀਂ ਵੀ ਥੋੜ੍ਹਾ ਜਿਹਾ ਯਾਰ ਇਹਨਾਂ ਗੱਲਾਂ ਨੂੰ ਸਮਝੋ, ਹਨਾ। ਆਪਣੇ ਪੰਜਾਬ ਕੋਲ ਕਿਸੇ ਚੀਜ਼ ਦੀ ਘਾਟ ਨਹੀਂ, ਠੀਕ ਆ। ਤੁਸੀਂ ਘਰੇ ਬਹਿ ਕੇ ਰੋਟੀ ਖਾ ਸਕਦੇ ਆ, ਕੰਮ ਨਾ ਵੀ ਕਰੋਗੇ ਤਾਂ ਵੀ ਖਾ ਸਕਦੇ ਆ। ਪਰ ਇਹ ਕੰਟਰੀਆਂ ਬਾਈ ਜੀ ਘਰੇ ਬਹਿ ਕੇ ਰੋਟੀ ਖਾਣਾ ਅਲਾਓ ਨਹੀਂ ਕਰਦੀਆਂ ਗੀਆਂ। ਪਰ ਬਸ ਆਪਾਂ ਨੂੰ ਇਹੀ ਸਮੱਸਿਆ ਆ ਜਾਂਦੀ ਹੈ ਵੀ ਆਪਾਂ ਜਿਹੜਾ ਐਨਵਾਇਰਮੈਂਟ ਨੂੰ ਨਹੀਂ ਸਾਂਭ ਰਹੇ। ਆਪਾਂ ਪਤਾ ਕੀ ਕਰ ਰਹੇ ਹਾਂ? ਆਪਾਂ ਫਸਲਾਂ ਦੇਖ ਰਹੇ ਹਾਂ, ਨਸਲਾਂ ਨਹੀਂ ਦੇਖ ਰਹੇ। ਜੇ ਤੁਸੀਂ ਐਨਵਾਇਰਮੈਂਟ ਨੂੰ ਸਾਂਭ ਲਓਗੇ ਤਾਂ ਤੁਹਾਡੀਆਂ ਨਸਲਾਂ ਜਿਹੜੀਆਂ ਐਡੇ ਸੋਹਣੇ ਤਰੀਕੇ ਨਾਲ, ਹਨਾ, ਗਰੋ ਕਰਨਗੀਆਂ। ਆਪਾਂ ਨਸਲਾਂ ਗਰੋ ਨੂੰ ਛੱਡ ਕੇ ਫਸਲਾਂ ਗਰੋ ਨੂੰ ਜਿਹੜਾ ਧਿਆਨ ਦੇਈ ਜਾਂਦੇ ਹਾਂ। ਸੋ ਬਾਈ ਇਹਨਾਂ ਗੱਲਾਂ ਤੋਂ ਸਮਝਿਆ ਕਰੋ, ਹਨਾ। ਤੁਸੀਂ ਐਂ ਹੁਣ ਆਹ ਦੇਖ ਲਓ, ਹਨਾ, ਹੈ ਸਾਰੇ ਘਰ ਹੀ ਆ, ਪਰ ਕਿਸੇ ਇੰਨੇ ਦਰਖਤ ਦਾ ਤੁਸੀਂ ਇਹ ਗੱਲ ਕਹਿ ਸਕਦੇ ਆ ਯਾਰ ਵੀ ਕਿਸੇ ਜੰਗਲ ਵਾਲੇ ਏਰੀਏ 'ਚ ਨਹੀਂ ਹੋਣੇ ਆਪਣੇ, ਜਿਹੜਾ ਰਿਜ਼ਰਵ ਰੱਖੇ ਹੋਏ ਆ, ਹਨਾ, ਜਿਵੇਂ ਆਪਣੇ ਬੀੜ ਬੂੜ ਬਣੇ ਹੋਏ ਆ, ਇੰਨੇ ਦਰਖਤ ਤਾਂ ਉੱਥੇ ਨਹੀਂ। ਹਰੇਕ ਘਰ ਦੇ ਮੂਹਰੇ ਤੁਹਾਨੂੰ ਤਿੰਨ ਤਿੰਨ ਦਰਖਤ ਨਾਰਮਲੀ ਮਿਲਣਗੇ ਹਰੇਕ ਘਰ ਦੇ, ਭਲਾਂ ਦੀ ਚਾਹੇ ਗਿਣਤੀ ਕਰਕੇ ਦੇਖ ਲਓ, ਹਰੇਕ ਘਰ ਦੇ ਮੂਹਰੇ ਤਿੰਨ, ਮਿਨੀਮਮ ਤਿੰਨ ਤਾਂ ਹੈਗੇ ਹੀ ਹੈਗੇ ਆ। ਤੇ ਕਿੰਨੀ ਜਗ੍ਹਾ ਹੋਊਗੀ ਵੱਧ ਤੋਂ ਵੱਧ ਬਾਈ? 40-50 ਫੁੱਟ ਦੀ ਜਗ੍ਹਾ ਹੋਊਗੀ ਮਸਾਂ। 40 ਫੁੱਟ ਦੀ, 50 ਫੁੱਟ ਦੀ ਜਗ੍ਹਾ ਦੇ ਵਿੱਚ ਹਰੇਕ ਘਰ ਦੇ ਮੂਹਰੇ ਦੇਖ ਲਓ ਹਨਾ, ਤਿੰਨ ਤਿੰਨ ਦਰਖਤ ਆ। ਤੇ ਇੰਨੇ ਦਰਖਤ ਹੋਣ ਦੇ ਬਾਵਜੂਦ ਵੀ ਆਪਾਂ ਨੂੰ ਐਂ ਲੱਗਦਾ ਹੋਊ ਵੀ ਬਸ ਇਹ ਬੰਦ ਕਰਤੇ ਇਹਨਾਂ ਨੇ, ਹਨਾ। ਆਹ ਦੇਖ ਲਓ, ਨਵੇਂ ਵੀ ਲਾਏ ਹੋਏ ਆ। ਇਹ ਗੱਲਾਂ ਨੂੰ ਬਾਈ ਜੀ ਸਮਝਿਆ ਕਰੋ, ਐਨਵਾਇਰਮੈਂਟ ਬਹੁਤ ਜ਼ਰੂਰੀ ਆ, ਬਚਾ ਕੇ ਰੱਖੋ ਹਨਾ, ਪਾਣੀ, ਹਵਾ, ਠੀਕ ਹੈ ਜੀ, ਤੇ ਮਿੱਟੀ। ਤੇ ਆਪਾਂ ਤਿੰਨਾਂ ਨੂੰ ਖਰਾਬ ਕਰਨ ਬਹਿ ਗਏ ਆ। ਤੇ ਜੇ ਤਿੰਨੇ ਹੀ ਖਰਾਬ ਹੋ ਗਈਆਂ ਬਾਈ, ਤੇ ਤੁਹਾਡੀਆਂ ਤਰੱਕੀਆਂ ਕੀਤੀਆਂ ਸਾਰੀਆਂ ਸਵਾਹ ਹੋ ਜਾਣਗੀਆਂ। ਕੋਸ਼ਿਸ਼ ਕਰੋ ਜੇ ਇਸ ਗੱਲ ਤੋਂ ਸਮਝਣ ਦੀ। ਹੁਣ ਇਹਨਾਂ ਨੇ ਐਨਵਾਇਰਮੈਂਟ ਐਡਾ ਕੁ ਸੋਹਣਾ ਸਾਂਭਿਆ ਹੋਇਆ ਵੀ ਇਹ ਐਨਵਾਇਰਮੈਂਟ ਇਹਨਾਂ ਨੂੰ ਲਾਈਫ ਤਾਂ ਦਿੰਦਾ ਹੀ ਆ। ਜੇ ਆਪਾਂ ਗੌਰਮੈਂਟ ਦੀ ਗੱਲ ਕਰੀਏ, ਗੌਰਮੈਂਟ ਨੇ ਤਾਂ ਲਾਈਫ ਇਹਨਾਂ ਦੀ ਭੱਜੋ ਭਜਾਈ ਵਾਲੀ ਕੀਤੀ ਪਈ ਆ, ਪਰ ਐਨਵਾਇਰਮੈਂਟ ਨੇ ਯਾਰ ਇੱਕ ਇਹਨਾਂ ਨੂੰ ਸਾਹ ਲੈਣ ਨੂੰ ਇੱਕ ਸੋਹਣੀ ਜਗ੍ਹਾ ਦਿੱਤੀ ਆ, ਹਨਾ, ਤੇ ਨਾਲ ਬਾਈ ਜੀ ਕਮਾਈ ਵੀ ਦਿੱਤੀ ਆ। ਕਿਉਂਕਿ ਜੇ ਤੁਸੀਂ ਇਹੀ ਸੋਹਣਾ ਇੰਨਾ ਐਨਵਾਇਰਮੈਂਟ ਵੇਖਦੇ ਨਾ ਵੇਖਿਆ ਹੁੰਦਾ, ਤਾਂ ਤੁਸੀਂ ਕਿਸੇ ਨੇ ਪੰਜਾਬ ਛੱਡ ਕੇ ਨਹੀਂ ਭੱਜਣਾ ਸੀ। ਤੁਸੀਂ ਆਹ ਜਿਹੜੀਆਂ ਵੀਡੀਓ ਵਗੈਰਾ ਵੇਹਣੇ ਆ, ਫੋਟੋਆਂ ਫਾਟੋਆਂ ਵੇਹਣੇ ਹੋ ਹਨਾ, ਆਹ ਦਰਖਤਾਂ ਦੀਆਂ, ਤਾਂ ਇਹੀ ਵੇਖ ਕੇ ਤੁਸੀਂ ਭੱਜਦੇ ਆ ਵੀ ਯਾਰ ਬਹੁਤ ਸੋਹਣਾ ਦੇਸ ਆ, ਵੀ ਆਪਾਂ ਉੱਥੇ ਚੱਲ ਗਏ। ਤੇ ਤੁਸੀਂ 50-50 ਲੱਖ ਲੱਖ ਡਾਲਰ ਆ ਜਿਹੜਾ ਉਹ ਦੇ ਆਰਾਮ ਨਾਲ ਲਾ ਦਿੰਦੇ ਆ ਵੀ ਬਸ ਇਹਨਾਂ ਚੀਜ਼ਾਂ ਦੇ ਮਾਰੇ। ਅੱਗੇ ਆ ਕੇ ਕੀ ਕਰਨਾ ਇਹ ਤਾਂ ਤੁਸੀਂ ਬਾਅਦ ਚ ਸੋਚਦੇ ਆ, ਪਰ ਪਹਿਲ ਜਿਹੜੀ ਤੁਹਾਨੂੰ ਐਨਵਾਇਰਮੈਂਟ ਆ ਜਿਹੜਾ ਇਹਨਾਂ ਦਾ, ਉਹੀ ਤੁਹਾਨੂੰ ਪੱਟ ਕੇ ਇੱਥੇ ਲੈ ਕੇ ਆਉਂਦਾ। ਤੁਸੀਂ ਮੇਰੀ ਇਸ ਗੱਲ ਨਾਲ ਸਹਿਮਤ ਹੋਵੋਗੇ, ਕਿਉਂਕਿ ਕੰਮ ਕੀ ਕਰਦੇ ਹੋ ਉਹ ਤਾਂ ਬਾਅਦ ਦੀਆਂ ਗੱਲਾਂ ਹੁੰਦੀਆਂ, ਪਰ ਪਹਿਲਾਂ ਜਿਹੜੇ ਇੱਥੋਂ ਦਾ ਜਿਹੜੀ ਇਹਨਾਂ ਦੀ ਸੁੰਦਰਤਾ, ਉਹੀ ਹਰੇਕ ਬੰਦੇ ਨੂੰ ਜਿਹੜਾ ਖਿੱਚ ਕੇ ਲੈ ਕੇ ਆਉਂਦੀ ਆ। ਬਹੁਤ ਬਹੁਤ ਧੰਨਵਾਦ ਜੀ।